ਤਾਂ ਪੰਜਾਬ ਦੇ ਵਿੱਚ ਇਸ ਵੇਲੇ ਵੱਡਾ ਸੜਕੀ ਹਾਦਸਾ ਹੋ ਜਾਂਦਾ ਹੈ, ਜਦੋਂ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਹੈ ਜਿਹੜਾ ਉਸ ਦੀ ਬੱਸ ਦੇ ਨਾਲ ਟੱਕਰ ਹੋ ਜਾਂਦੀ ਹੈ। ਜੀ ਹਾਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਜਿਹੜਾ ਅੰਮ੍ਰਿਤਸਰ ਤੋਂ ਜਲੰਧਰ ਵੱਲ ਨੂੰ ਆ ਰਹੀ ਸੀ, ਉੱਤੇ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਜਿਸ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ ਤੇ ਸਿੱਧਾ ਜਾ ਕੇ ਬੱਸ ਦੇ ਵਿੱਚ ਜਾ ਵੱਜਦਾ ਹੈ। ਜੀ ਹਾਂ, ਅ, ਸਵਾਰੀਆਂ ਨੇ ਜਿਹੜੀਆਂ ਉਹਨਾਂ ਦੇ ਵਿਚਾਲੇ ਹੜਕੰਪ ਮੱਚ ਜਾਂਦਾ ਹੈ, ਹਫੜਾ ਦਫੜੀ ਮੱਚ ਜਾਂਦੀ ਹੈ, ਚੀਕ ਚਿਹਾੜਾ ਪੈ ਜਾਂਦਾ। ਹਾਲਾਂਕਿ ਆਸ-ਪਾਸ ਦੇ ਲੋਕ ਨੇ ਜਿਹੜੇ ਮੌਕੇ ਤੇ ਪਹੁੰਚਦੇ ਨੇ, ਅ, ਸੜਕ ਸੁਰੱਖਿਆ ਟੀਮਾਂ ਨੂੰ ਬੁਲਾਇਆ ਜਾਂਦਾ। ਤਾਂ ਦੱਸਦੇ ਕਿ ਵੀਹ ਤੋਂ ਵੱਧ ਸਵਾਰੀਆਂ ਜ਼ਖਮੀ ਹੁੰਦੀਆਂ ਨੇ। ਤਾਂ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਆ। ਤਸਵੀਰਾਂ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਜ਼ੋਰਦਾਰ ਭਿਆਨਕ ਟੱਕਰ ਹੋਏਗੀ, ਕਿਉਂਕਿ ਬੱਸ ਦਾ ਜਿਹੜਾ ਅਗਲਾ ਹਿੱਸਾ ਪੂਰੇ ਤਰੀਕੇ ਦੇ ਨਾਲ ਉਹ ਟੁੱਟਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੱਸਦੇ ਕਿ ਵੀਹ ਤੋਂ ਵੱਧ ਸਵਾਰੀਆਂ ਨੇ ਜਿਹੜੀਆਂ ਜ਼ਖਮੀ ਹੋਈਆਂ ਨੇ, ਉਹਨਾਂ ਨੂੰ ਨਜ਼ਦੀਕਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਜਿਸ ਟਰੱਕ ਦੇ ਨਾਲ ਇਹ ਹਾਦਸਾ ਵਾਪਰਿਆ, ਉਹ ਟਰੱਕ ਹੈ ਜਿਹੜਾ ਮੌਕੇ ਦਾ ਫਾਇਦਾ ਉਠਾਉਂਦਾ ਹੋਏ ਟਰੱਕ ਲੈ ਕੇ ਫਰਾਰ ਹੋ ਗਿਆ। ਜੀ ਹਾਂ, ਯਾਨੀ ਕਿ ਟਰੱਕ ਚਾਲਕ ਮੌਕੇ ਤੋਂ ਰਫੂ ਚੱਕਰ ਹੋ ਜਾਂਦਾ ਹੈ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਟ੍ਰੈਫਿਕ ਨੂੰ ਬਹਾਲ ਕਰਾਉਂਦੇ ਹੋਏ ਅਗਲੀ ਕਾਰਵਾਈ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਜਿਸ ਵੇਲੇ ਹਾਦਸਾ ਵਾਪਰਿਆ ਅ, ਸੜਕ ਦੇ ਉੱਤੇ ਟ੍ਰੈਫਿਕ ਹੀ ਟ੍ਰੈਫਿਕ ਹੋ ਗਿਆ ਸੀ, ਲੋਕਾਂ ਦਾ ਆਉਣਾ ਜਾਣਾ ਮੁਸ਼ਕਿਲ ਹੋ ਗਿਆ ਸੀ। ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਨੂੰ ਮੁੜ ਤੋਂ ਬਹਾਲ ਕਰ ਦਿੱਤਾ ਹੈ।
ਇਹ ਟਰੱਕ ਦੇ ਮਗਰ ਵੱਜ ਮਾਰੀ ਹੈ, ਵੱਜ ਗਈ ਆ ਤੇ ਸਵਾਰੀਆਂ ਨੂੰ ਸੱਟਾਂ ਸੁੱਟਾਂ ਲੱਗੀਆਂ।
ਅੱਛਾ ਜੀ।
ਵੇਖਦੇ ਆ ਜੋ ਬਣਦੀ ਕਾਰਵਾਈ ਡਰਾਈਵਰ ਦੇ ਹਿਸਾਬ।
ਕਿੰਨੀਆਂ ਕੁ ਸਵਾਰੀਆਂ ਨੂੰ ਸੱਟਾਂ ਲੱਗੀਆਂ ਜੀ?
ਹਾਂਜੀ, ਬਸ ਅਸੀਂ ਆਏ ਹਾਂ, ਹੁਣ ਜਾ ਕੇ ਵੇਖਦੇ ਹਾਂ ਸਾਰਾ ਜੋ ਹਿਸਾਬ ਜੋ ਉਹਦਾ ਰਿਜ਼ਲਟ ਆਉਣਗੇ, ਉਸ ਹਿਸਾਬ ਤੇ ਕਾਰਵਾਈ ਹੋ ਜਾਊਗੀ।
ਕਿੰਨੀਆਂ ਕੁ? ਠੀਕ ਹੈ। ਠੀਕ ਹੈ।
ਅਸੀਂ ਸ਼ਹੀਦਾਂ ਸਾਹਿਬ ਤੋਂ ਚੁਪਹਿਰਾ ਕੱਟ ਕੇ ਆ ਰਹੇ ਸੀਗੇ ਤੇ ਦਸ ਕੁ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੁਛ ਆ ਗਿਆ, ਇੱਕਦਮ ਬ੍ਰੇਕ ਮਾਰੀ, ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ 'ਚ।
ਅੱਛਾ ਜੀ। ਤੇ ਜਾਣਾ ਕਿੱਥੇ ਸੀ ਤੁਸੀਂ?
ਜਲੰਧਰ।
ਜਲੰਧਰ ਜਾਣਾ।
ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਦਸ ਵਜੇ ਦੀ ਗੱਲ ਆ।
ਦਸ ਵਜੇ।
ਹਾਂਜੀ।
ਠੀਕ।
ਕਿੰਨੇ ਕੁ ਲੋਕੀ ਜ਼ਖਮੀ ਹੋਏ ਜੀ?
ਹੋ ਗਿਆ, ਅ, ਕਾਫੀ ਲੋਕੀ ਜ਼ਖਮੀ ਹੋ ਗਿਆ।
ਪੈਂ- ਪੈਂਤੀ ਸਵਾਰੀਆਂ ਸੀ ਵਿੱਚ, ਤਕਰੀਬਨ ਪੱਚੀ ਕੁ ਜਣੇ ਹੋ ਗਏ ਜੀ।
ਤੇ ਹਾਂ, ਵੀਹ ਕੁ ਵੀਹ ਕੁ ਜਣੇ ਹੋਣੇ ਆ ਜ਼ਖਮੀ।
ਕੋਈ ਗੰਭੀਰ ਜ਼ਖਮੀ ਵੀ ਹੋਇਆ ਜਿਵੇਂ?
ਹਾਂਜੀ, ਥੋੜੇ ਕੁ ਵਿੱਚ ਗੰਭੀਰ ਵੀ ਹੋਏ ਆ।
ਠੀਕ ਹੈ।
ਥੋੜੇ ਕਿੱਦਾਂ ਦੇ ਵੀ ਜਿਹਨਾਂ ਨੂੰ ਨਹੀਂ ਵੀ ਲੱਗੀਆਂ ਸੱਟਾਂ।
ਠੀਕ ਠੀਕ।
ਹਾਂਜੀ।
ਅਸੀਂ ਬੱਸ 'ਚ ਜਾ ਰਹੇ ਸੀ ਤੇ ਬੱਸ ਦਾ ਐਕਸੀਡੈਂਟ ਹੋ ਗਿਆ। ਅੱਗੇ ਟਰੱਕ ਸੀ ਤੇ ਪਿੱਛੇ ਕਾਰ ਵਾਲੇ ਨੇ ਇੱਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅੱਗੇ ਨਾਲ ਐਕਸੀਡੈਂਟ ਹੋ ਗਿਆ ਉਹਦੇ ਨਾਲ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਦੀ ਗੱਲ ਜੀ?
ਇਹ ਸਾਢੇ ਦਸ ਵਜੇ ਦੀ ਗੱਲ ਹੈ।
ਤੁਸੀਂ ਕਿੱਥੇ ਜਾਣਾ ਜੀ?
ਅਸੀਂ ਲੁਧਿਆਣੇ ਜਾਣਾ ਸੀ।
ਲੁਧਿਆਣੇ ਜਾਣਾ। ਕਿੰਨੇ ਮੈਂਬਰ ਸੀ ਤੁਹਾਡੇ ਨਾਲ?
ਸਾਡੇ ਨਾਲ ਤੇ ਤਿੰਨ ਮੈਂਬਰ ਸੀ, ਇੱਕ ਛੋਟਾ ਛੋਟੀ ਗੁੜੀਆ ਸੀ ਤੇ ਮਦਰ।
ਕਿੱਥੋਂ ਆ ਰਹੇ ਹੋ?
ਅਸੀਂ ਅੰਮ੍ਰਿਤਸਰੋਂ ਆ ਰਹੇ ਸੀ।
ਕਿੰਨੇ ਕੁ ਲੋਕਾਂ ਨੂੰ ਅਹ, ਸੱਟਾਂ ਲੱਗੀਆਂ?
ਤੀਹ ਪੈਂਤੀ ਜਣਾਂ ਨੂੰ ਸੱਟਾਂ ਵੱਜੀਆਂ ਵਾ।
ਗੰਭੀਰ ਕਿ ਮਾਮੂਲੀ?
ਗੰਭੀਰ ਗੰਭੀਰ ਸੱਟਾਂ ਵੱਜੀਆਂ, ਮੇਰੇ ਵੀ ਸਟਿਚਿਸ ਆਏ ਆ।
ਅੱਛਾ।
ਇਹ ਤੂੜੀ ਵਾਲਾ ਕੋਪੀ ਉਹਨੇ ਗਾੜੀ ਬ੍ਰੇਕ ਦੇਤੀ।
ਕਿੱਥੋਂ ਆਉਣ ਡਈ ਬੱਸ? ਤੇ ਜਾਣਾ ਕਿੱਥੇ ਸੀ?
ਅੰਮ੍ਰਿਤਸਰੋਂ ਜਾਣੀ ਜਲੰਧਰ ਜਲੰਧਰ ਨੂੰ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਦਸ ਵਜੇ ਦੀ ਗੱਲ ਹੈ।
ਤੇ ਮਤਲਬ ਹੋਇਆ ਕੀ, ਇੱਕਦਮ ਤੂੜੀ ਵਾਲਾ ਟਰੱਕ ਅੱਗੇ ਆ?
ਤੂੜੀ ਵਾਲੇ ਕਾਪੜੇ ਕੋਪੜੇ ਬ੍ਰੇਕ ਮਾਰਤੀ ਗਾੜੀ। ਮੈਂ ਤੂੜੀ ਵਾਲਾ ਖਲੋਤਾ ਹੀ ਨਹੀਂ ਤੇ ਉਹ ਖਲੋਤਾ ਨੂੰ ਸਵਾਰੀ ਸਵਾਰੀਆਂ ਵਿੱਚ ਨਿਕਲਦੇ ਨਿਕਲਦੇ।
ਅੱਛਾ। ਕਿੰਨੀਆਂ ਸਵਾਰੀਆਂ ਸੀ ਵਿੱਚ?
ਸਵਾਰੀਆਂ ਹੋਣੀਆਂ ਕਿੰਨੀਆਂ ਨਾਲੇ ਸਵਾਰੀਆਂ ਸਾਰੇ ਤੀਹ ਪੈਂਤੀ ਹੋਣੀਆਂ।
ਪੈਂਤੀ। ਕਿੰਨੀਆਂ ਸਵਾਰੀਆਂ ਨੂੰ ਸੱਟਾਂ ਲੱਗੀਆਂ ਵਿੱਚ? ਵੀਹ ਕੁ ਜਣੇ ਲੱਗੇ?
ਆ ਇੰਨੇ ਕੁ ਹੋਣੀਆਂ ਵੀਹ ਜਾਣੇ।
ਠੀਕ।
ਕੋਈ ਗੰਭੀਰ ਜ਼ਖਮੀ ਤੇ ਨਹੀਂ ਆਇਆ ਇੱਥੇ?
ਨਹੀਂ, ਜ਼ਿਆਦਾ ਨਹੀਂ ਹੈ, ਇਹ ਬੱਲਾ ਬੱਲਾਂ ਤੇ ਮੂੰਹ ਮਾਤੇ ਹੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਇਸ ਵੇਲੇ ਵੱਡਾ ਸੜਕੀ ਹਾਦਸਾ ਹੋ ਜਾਂਦਾ ਹੈ ਜਦੋਂ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਹੈ ਜਿਹੜਾ ਉਸ ਦੀ ਬੱਸ ਦੇ ਨਾਲ ਟੱਕਰ ਹੋ ਜਾਂਦੀ ਹੈ। ਜੀ ਹਾਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਜਿਹੜਾ ਅੰਮ੍ਰਿਤਸਰ ਤੋਂ ਜਲੰਧਰ ਵੱਲ ਨੂੰ ਆ ਰਹੀ ਸੀ, ਉੱਤੇ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਜਿਸ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ ਤੇ ਸਿੱਧਾ ਜਾ ਕੇ ਬੱਸ ਦੇ ਵਿੱਚ ਜਾ ਵੱਜਦਾ ਹੈ। ਜੀ ਹਾਂ, ਸਵਾਰੀਆਂ ਨੇ ਜਿਹੜੀਆਂ ਉਹਨਾਂ ਦੇ ਵਿਚਾਲੇ ਹੜਕੰਪ ਮੱਚ ਜਾਂਦਾ ਹੈ, ਹਫੜਾ ਦਫੜੀ ਮੱਚ ਜਾਂਦੀ ਹੈ, ਚੀਕ ਚਿਹਾੜਾ ਪੈ ਜਾਂਦਾ। ਹਾਲਾਂਕਿ ਆਸ-ਪਾਸ ਦੇ ਲੋਕ ਨੇ ਜਿਹੜੇ ਮੌਕੇ ਤੇ ਪਹੁੰਚਦੇ ਨੇ, ਸੜਕ ਸੁਰੱਖਿਆ ਟੀਮਾਂ ਨੂੰ ਬੁਲਾਇਆ ਜਾਂਦਾ। ਤਾਂ ਦੱਸਦੇ ਕਿ ਵੀਹ ਤੋਂ ਵੱਧ ਸਵਾਰੀਆਂ ਜ਼ਖਮੀ ਹੁੰਦੀਆਂ ਨੇ। ਤਾਂ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਆ। ਤਸਵੀਰਾਂ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਜ਼ੋਰਦਾਰ ਭਿਆਨਕ ਟੱਕਰ ਹੋਏਗੀ, ਕਿਉਂਕਿ ਬੱਸ ਦਾ ਜਿਹੜਾ ਅਗਲਾ ਹਿੱਸਾ ਪੂਰੇ ਤਰੀਕੇ ਦੇ ਨਾਲ ਉਹ ਟੁੱਟਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੱਸਦੇ ਕਿ ਵੀਹ ਤੋਂ ਵੱਧ ਸਵਾਰੀਆਂ ਨੇ ਜਿਹੜੀਆਂ ਜ਼ਖਮੀ ਹੋਈਆਂ ਨੇ, ਉਹਨਾਂ ਨੂੰ ਨਜ਼ਦੀਕਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਜਿਸ ਟਰੱਕ ਦੇ ਨਾਲ ਇਹ ਹਾਦਸਾ ਵਾਪਰਿਆ, ਉਹ ਟਰੱਕ ਹੈ ਜਿਹੜਾ ਮੌਕੇ ਦਾ ਫਾਇਦਾ ਉਠਾਉਂਦਾ ਹੋਏ ਟਰੱਕ ਲੈ ਕੇ ਫਰਾਰ ਹੋ ਗਿਆ। ਜੀ ਹਾਂ, ਯਾਨੀ ਕਿ ਟਰੱਕ ਚਾਲਕ ਮੌਕੇ ਤੋਂ ਰਫੂ ਚੱਕਰ ਹੋ ਜਾਂਦਾ ਹੈ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਟ੍ਰੈਫਿਕ ਨੂੰ ਬਹਾਲ ਕਰਾਉਂਦੇ ਹੋਏ ਅਗਲੀ ਕਾਰਵਾਈ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਜਿਸ ਵੇਲੇ ਹਾਦਸਾ ਵਾਪਰਿਆ ਸੜਕ ਦੇ ਉੱਤੇ ਟ੍ਰੈਫਿਕ ਹੀ ਟ੍ਰੈਫਿਕ ਹੋ ਗਿਆ ਸੀ, ਲੋਕਾਂ ਦਾ ਆਉਣਾ ਜਾਣਾ ਮੁਸ਼ਕਿਲ ਹੋ ਗਿਆ ਸੀ। ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਨੂੰ ਮੁੜ ਤੋਂ ਬਹਾਲ ਕਰ ਦਿੱਤਾ।
ਇਹ ਟਰੱਕ ਦੇ ਮਗਰ ਵੱਜ ਮਾਰੀ ਹੈ, ਵੱਜ ਗਈ ਆ ਤੇ ਸਵਾਰੀਆਂ ਨੂੰ ਸੱਟਾਂ ਸੁੱਟਾਂ ਲੱਗੀਆਂ।
ਅੱਛਾ ਜੀ।
ਵੇਖਦੇ ਆ ਜੋ ਬਣਦੀ ਕਾਰਵਾਈ ਡਰਾਈਵਰ ਦੇ ਹਿਸਾਬ।
ਕਿੰਨੀਆਂ ਕੁ ਸਵਾਰੀਆਂ ਨੂੰ ਸੱਟਾਂ ਲੱਗੀਆਂ ਜੀ?
ਹਾਂਜੀ, ਬਸ ਅਸੀਂ ਆਏ ਹਾਂ, ਹੁਣ ਜਾ ਕੇ ਵੇਖਦੇ ਹਾਂ ਸਾਰਾ ਜੋ ਹਿਸਾਬ ਜੋ ਉਹਦਾ ਰਿਜ਼ਲਟ ਆਉਣਗੇ, ਉਸ ਹਿਸਾਬ ਤੇ ਕਾਰਵਾਈ ਹੋ ਜਾਊਗੀ।
ਕਿੰਨੀਆਂ ਕੁ? ਠੀਕ ਹੈ। ਠੀਕ ਹੈ।
ਅਸੀਂ ਸ਼ਹੀਦਾਂ ਸਾਹਿਬ ਤੋਂ ਚੁਪਹਿਰਾ ਕੱਟ ਕੇ ਆ ਰਹੇ ਸੀਗੇ ਤੇ ਦਸ ਕੁ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੁਛ ਆ ਗਿਆ, ਇੱਕਦਮ ਬ੍ਰੇਕ ਮਾਰੀ, ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ 'ਚ।
ਅੱਛਾ ਜੀ। ਤੇ ਜਾਣਾ ਕਿੱਥੇ ਸੀ ਤੁਸੀਂ?
ਜਲੰਧਰ।
ਜਲੰਧਰ ਜਾਣਾ।
ਹਾਂਜੀ।
ਕਿੰਨੇ ਵਜੇ ਦੀ ਗੱਲ ਹੈਗੀ ਹੈ?
ਦਸ ਵਜੇ ਦੀ ਗੱਲ ਆ।
ਦਸ ਵਜੇ।
ਹਾਂਜੀ।
ਠੀਕ।
ਕਿੰਨੇ ਕੁ ਲੋਕੀ ਜ਼ਖਮੀ ਹੋਏ?
ਹੋ ਗਿਆ, ਕਾਫੀ ਲੋਕੀ ਜ਼ਖਮੀ ਹੋ ਗਿਆ।
ਪੈਂ- ਪੈਂਤੀ ਸਵਾਰੀਆਂ ਸੀ ਵਿੱਚ, ਤਕਰੀਬਨ ਪੱਚੀ ਕੁ ਜਣੇ ਹੋ ਗਏ ਜੀ।
ਤੇ ਹਾਂ, ਵੀਹ ਕੁ ਵੀਹ ਕੁ ਜਣੇ ਹੋਣੇ ਆ ਜ਼ਖਮੀ।
ਕੋਈ ਗੰਭੀਰ ਜ਼ਖਮੀ ਵੀ ਹੋਇਆ ਜਿਹਨਾਂ?
ਹਾਂਜੀ, ਥੋੜੇ ਕੁ ਵਿੱਚ ਗੰਭੀਰ ਵੀ ਹੋਏ ਆ।
ਠੀਕ।
ਥੋੜੇ ਕਿੱਦਾਂ ਦੇ ਵੀ ਜਿਹਨਾਂ ਨੂੰ ਨਹੀਂ ਵੀ ਲੱਗੀਆਂ ਸੱਟਾਂ।
ਠੀਕ ਠੀਕ।
ਹਾਂਜੀ।
ਅਸੀਂ ਬੱਸ 'ਚ ਜਾ ਰਹੇ ਸੀ ਤੇ ਬੱਸ ਦਾ ਐਕਸੀਡੈਂਟ ਹੋ ਗਿਆ। ਅੱਗੇ ਟਰੱਕ ਸੀ ਤੇ ਪਿੱਛੇ ਕਾਰ ਵਾਲੇ ਨੇ ਇੱਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅ, ਦੇ ਨਾਲ ਐਕਸੀਡੈਂਟ ਹੋ ਗਿਆ ਉਹਦੇ ਨਾਲ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਦੀ ਗੱਲ ਜੀ?
ਇਹ ਸਾਢੇ ਦਸ ਵਜੇ ਦੀ ਗੱਲ ਹੈ।
ਤੁਸੀਂ ਕਿੱਥੇ ਜਾਣਾ ਜੀ?
ਅਸੀਂ ਲੁਧਿਆਣੇ ਜਾਣਾ ਸੀ।
ਲੁਧਿਆਣੇ ਜਾਣਾ। ਕਿੰਨੇ ਮੈਂਬਰ ਸੀ ਤੁਹਾਡੇ ਨਾਲ?
ਸਾਡੇ ਨਾਲ ਤੇ ਤਿੰਨ ਮੈਂਬਰ ਸੀ, ਇੱਕ ਛੋਟਾ ਛੋਟੀ ਗੁੜੀਆ ਸੀ ਤੇ ਮਦਰ।
ਕਿੱਥੋਂ ਆ ਰਹੇ ਹੋ?
ਅਸੀਂ ਅੰਮ੍ਰਿਤਸਰੋਂ ਆ ਰਹੇ ਸੀ।
ਕਿੰਨੇ ਕੁ ਲੋਕਾਂ ਨੂੰ ਅਹ, ਸੱਟਾਂ ਲੱਗੀਆਂ?
ਤੀਹ ਪੈਂਤੀ ਜਣਾਂ ਨੂੰ ਸੱਟਾਂ ਵੱਜੀਆਂ ਵਾ।
ਗੰਭੀਰ ਕਿ ਮਾਮੂਲੀ?
ਗੰਭੀਰ ਗੰਭੀਰ ਸੱਟਾਂ ਵੱਜੀਆਂ, ਮੇਰੇ ਵੀ ਸਟਿਚਿਸ ਆਏ ਆ।
ਅੱਛਾ।
ਇਹ ਤੂੜੀ ਵਾਲਾ ਕੋਪੀ ਉਹਨੇ ਗਾੜੀ ਬ੍ਰੇਕ ਦੇਤੀ।
ਕਿੱਥੋਂ ਆਉਣ ਡਈ ਬੱਸ? ਤੇ ਜਾਣਾ ਕਿੱਥੇ ਸੀ?
ਅੰਮ੍ਰਿਤਸਰੋਂ ਜਾਣੀ ਜਲੰਧਰ ਜਲੰਧਰ ਨੂੰ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਦਸ ਵਜੇ ਦੀ ਗੱਲ ਹੈ।
ਤੇ ਮਤਲਬ ਹੋਇਆ ਕੀ, ਇੱਕਦਮ ਤੂੜੀ ਵਾਲਾ ਟਰੱਕ ਅੱਗੇ ਆ ਗਿਆ?
ਤੂੜੀ ਵਾਲੇ ਕਾਪੜੇ ਕੋਪੜੇ ਬ੍ਰੇਕ ਮਾਰਤੀ ਗਾੜੀ। ਮੈਂ ਤੂੜੀ ਵਾਲਾ ਖਲੋਤਾ ਹੀ ਨਹੀਂ ਤੇ ਉਹ ਖਲੋਤੇ ਨੇ ਸਵਾਰੀ ਸਵਾਰੀਆਂ ਵਿੱਚ ਨਿਕਲਦੇ ਨਿਕਲਦੇ।
ਅੱਛਾ। ਕਿੰਨੀਆਂ ਸਵਾਰੀਆਂ ਸੀ ਵਿੱਚ?
ਸਵਾਰੀਆਂ ਹੋਣੀਆਂ ਕਿੰਨੀਆਂ ਨਾਲੇ ਸਵਾਰੀਆਂ ਸਾਰੇ ਤੀਹ ਪੈਂਤੀ ਹੋਣੀਆਂ।
ਪੈਂਤੀ। ਕਿੰਨੀਆਂ ਸਵਾਰੀਆਂ ਨੂੰ ਸੱਟਾਂ ਲੱਗੀਆਂ ਵਿੱਚ? ਵੀਹ ਕੁ ਜਣੇ ਲੱਗੇ?
ਆ ਇੰਨੇ ਕੁ ਹੋਣੀਆਂ ਵੀਹ ਜਾਣੇ।
ਠੀਕ।
ਕੋਈ ਗੰਭੀਰ ਜ਼ਖਮੀ ਤੇ ਨਹੀਂ ਆਇਆ ਇੱਥੇ?
ਨਹੀਂ, ਜ਼ਿਆਦਾ ਨਹੀਂ ਹੈ, ਇਹ ਬੱਲਾ ਬੱਲਾ ਤੇ ਮੂੰਹ ਮਾਰਦੇ ਹੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਇਸ ਵੇਲੇ ਵੱਡਾ ਸੜਕੀ ਹਾਦਸਾ ਹੋ ਜਾਂਦਾ ਹੈ ਜਦੋਂ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਹੈ ਜਿਹੜਾ ਉਸ ਦੀ ਬੱਸ ਦੇ ਨਾਲ ਟੱਕਰ ਹੋ ਜਾਂਦੀ ਹੈ। ਜੀ ਹਾਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਜਿਹੜਾ ਅੰਮ੍ਰਿਤਸਰ ਤੋਂ ਜਲੰਧਰ ਵੱਲ ਨੂੰ ਆ ਰਹੀ ਸੀ, ਉੱਤੇ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਜਿਸ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ ਤੇ ਸਿੱਧਾ ਜਾ ਕੇ ਬੱਸ ਦੇ ਵਿੱਚ ਜਾ ਵੱਜਦਾ ਹੈ। ਜੀ ਹਾਂ, ਸਵਾਰੀਆਂ ਨੇ ਜਿਹੜੀਆਂ ਉਹਨਾਂ ਦੇ ਵਿਚਾਲੇ ਹੜਕੰਪ ਮੱਚ ਜਾਂਦਾ ਹੈ, ਹਫੜਾ ਦਫੜੀ ਮੱਚ ਜਾਂਦੀ ਹੈ, ਚੀਕ ਚਿਹਾੜਾ ਪੈ ਜਾਂਦਾ। ਹਾਲਾਂਕਿ ਆਸ-ਪਾਸ ਦੇ ਲੋਕ ਨੇ ਜਿਹੜੇ ਮੌਕੇ ਤੇ ਪਹੁੰਚਦੇ ਨੇ, ਸੜਕ ਸੁਰੱਖਿਆ ਟੀਮਾਂ ਨੂੰ ਬੁਲਾਇਆ ਜਾਂਦਾ। ਤਾਂ ਦੱਸਦੇ ਕਿ ਵੀਹ ਤੋਂ ਵੱਧ ਸਵਾਰੀਆਂ ਜ਼ਖਮੀ ਹੁੰਦੀਆਂ ਨੇ। ਤਾਂ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਆ। ਤਸਵੀਰਾਂ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਜ਼ੋਰਦਾਰ ਭਿਆਨਕ ਟੱਕਰ ਹੋਏਗੀ, ਕਿਉਂਕਿ ਬੱਸ ਦਾ ਜਿਹੜਾ ਅਗਲਾ ਹਿੱਸਾ ਪੂਰੇ ਤਰੀਕੇ ਦੇ ਨਾਲ ਉਹ ਟੁੱਟਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੱਸਦੇ ਕਿ ਵੀਹ ਤੋਂ ਵੱਧ ਸਵਾਰੀਆਂ ਨੇ ਜਿਹੜੀਆਂ ਜ਼ਖਮੀ ਹੋਈਆਂ ਨੇ, ਉਹਨਾਂ ਨੂੰ ਨਜ਼ਦੀਕਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਜਿਸ ਟਰੱਕ ਦੇ ਨਾਲ ਇਹ ਹਾਦਸਾ ਵਾਪਰਿਆ, ਉਹ ਟਰੱਕ ਹੈ ਜਿਹੜਾ ਮੌਕੇ ਦਾ ਫਾਇਦਾ ਉਠਾਉਂਦਾ ਹੋਏ ਟਰੱਕ ਲੈ ਕੇ ਫਰਾਰ ਹੋ ਗਿਆ। ਜੀ ਹਾਂ, ਯਾਨੀ ਕਿ ਟਰੱਕ ਚਾਲਕ ਮੌਕੇ ਤੋਂ ਰਫੂ ਚੱਕਰ ਹੋ ਜਾਂਦਾ ਹੈ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਟ੍ਰੈਫਿਕ ਨੂੰ ਬਹਾਲ ਕਰਾਉਂਦੇ ਹੋਏ ਅਗਲੀ ਕਾਰਵਾਈ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਜਿਸ ਵੇਲੇ ਹਾਦਸਾ ਵਾਪਰਿਆ ਸੜਕ ਦੇ ਉੱਤੇ ਟ੍ਰੈਫਿਕ ਹੀ ਟ੍ਰੈਫਿਕ ਹੋ ਗਿਆ ਸੀ, ਲੋਕਾਂ ਦਾ ਆਉਣਾ ਜਾਣਾ ਮੁਸ਼ਕਿਲ ਹੋ ਗਿਆ ਸੀ। ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਨੂੰ ਮੁੜ ਤੋਂ ਬਹਾਲ ਕਰ ਦਿੱਤਾ।
ਇਹ ਟਰੱਕ ਦੇ ਮਗਰ ਵੱਜ ਮਾਰੀ ਹੈ, ਵੱਜ ਗਈ ਆ ਤੇ ਸਵਾਰੀਆਂ ਨੂੰ ਸੱਟਾਂ ਸੁੱਟਾਂ ਲੱਗੀਆਂ।
ਅੱਛਾ ਜੀ।
ਵੇਖਦੇ ਆ ਜੋ ਬਣਦੀ ਕਾਰਵਾਈ ਡਰਾਈਵਰ ਦੇ ਹਿਸਾਬ।
ਕਿੰਨੀਆਂ ਕੁ ਸਵਾਰੀਆਂ ਨੂੰ ਸੱਟਾਂ ਲੱਗੀਆਂ ਜੀ?
ਹਾਂਜੀ, ਬਸ ਅਸੀਂ ਆਏ ਹਾਂ, ਹੁਣ ਜਾ ਕੇ ਵੇਖਦੇ ਹਾਂ ਸਾਰਾ ਜੋ ਹਿਸਾਬ ਜੋ ਉਹਦਾ ਰਿਜ਼ਲਟ ਆਉਣਗੇ, ਉਸ ਹਿਸਾਬ ਤੇ ਕਾਰਵਾਈ ਹੋ ਜਾਊਗੀ।
ਕਿੰਨੀਆਂ ਕੁ? ਠੀਕ ਹੈ। ਠੀਕ ਹੈ।
ਅਸੀਂ ਸ਼ਹੀਦਾਂ ਸਾਹਿਬ ਤੋਂ ਚੁਪਹਿਰਾ ਕੱਟ ਕੇ ਆ ਰਹੇ ਸੀਗੇ ਤੇ ਦਸ ਕੁ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੁਛ ਆ ਗਿਆ, ਇੱਕਦਮ ਬ੍ਰੇਕ ਮਾਰੀ, ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ 'ਚ।
ਅੱਛਾ ਜੀ। ਤੇ ਜਾਣਾ ਕਿੱਥੇ ਸੀ ਤੁਸੀਂ?
ਜਲੰਧਰ।
ਜਲੰਧਰ ਜਾਣਾ।
ਹਾਂਜੀ।
ਕਿੰਨੇ ਕੁ ਵਜੇ ਦੀ ਗੱਲ ਹੈਗੀ ਹੈ?
ਦਸ ਵਜੇ ਦੀ ਗੱਲ ਆ।
ਦਸ ਵਜੇ।
ਹਾਂਜੀ।
ਠੀਕ।
ਕਿੰਨੇ ਕੁ ਲੋਕੀ ਜ਼ਖਮੀ ਹੋਏ ਜੀ?
ਹੋ ਗਿਆ, ਕਾਫੀ ਲੋਕੀ ਜ਼ਖਮੀ ਹੋ ਗਿਆ।
ਪੈਂ- ਪੈਂਤੀ ਸਵਾਰੀਆਂ ਸੀ ਵਿੱਚ, ਤਕਰੀਬਨ ਪੱਚੀ ਕੁ ਜਣੇ ਹੋ ਗਏ ਜੀ।
ਤੇ ਹਾਂ, ਵੀਹ ਕੁ ਵੀਹ ਕੁ ਜਣੇ ਹੋਣੇ ਆ ਜ਼ਖਮੀ।
ਕੋਈ ਗੰਭੀਰ ਜ਼ਖਮੀ ਵੀ ਹੋਇਆ ਜਿਹਨਾਂ
ਹਾਂਜੀ, ਥੋੜੇ ਕੁ ਵਿੱਚ ਗੰਭੀਰ ਵੀ ਹੋਏ ਆ।
ਠੀਕ।
ਥੋੜੇ ਕਿੱਦਾਂ ਦੇ ਵੀ ਜਿਹਨਾਂ ਨੂੰ ਨਹੀਂ ਵੀ ਲੱਗੀਆਂ ਸੱਟਾਂ।
ਠੀਕ ਠੀਕ।
ਹਾਂਜੀ।
ਅਸੀਂ ਬੱਸ 'ਚ ਜਾ ਰਹੇ ਸੀ ਤੇ ਬੱਸ ਦਾ ਐਕਸੀਡੈਂਟ ਹੋ ਗਿਆ। ਅੱਗੇ ਟਰੱਕ ਸੀ ਤੇ ਪਿੱਛੇ ਕਾਰ ਵਾਲੇ ਨੇ ਇੱਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅ, ਅੱਗੇ ਨਾਲ ਐਕਸੀਡੈਂਟ ਹੋ ਗਿਆ ਉਹਦੇ ਨਾਲ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਦੀ ਗੱਲ ਜੀ?
ਇਹ ਸਾਢੇ ਦਸ ਵਜੇ ਦੀ ਗੱਲ ਹੈ।
ਤੁਸੀਂ ਕਿੱਥੇ ਜਾਣਾ ਜੀ?
ਅਸੀਂ ਲੁਧਿਆਣੇ ਜਾਣਾ ਸੀ।
ਲੁਧਿਆਣੇ ਜਾਣਾ। ਕਿੰਨੇ ਮੈਂਬਰ ਸੀ ਤੁਹਾਡੇ ਨਾਲ?
ਸਾਡੇ ਨਾਲ ਤੇ ਤਿੰਨ ਮੈਂਬਰ ਸੀ, ਇੱਕ ਛੋਟਾ ਛੋਟੀ ਗੁੜੀਆ ਸੀ ਤੇ ਮਦਰ।
ਕਿੱਥੋਂ ਆ ਰਹੇ ਨੇ?
ਅਸੀਂ ਅੰਮ੍ਰਿਤਸਰੋਂ ਆ ਰਹੇ ਸੀ।
ਕਿੰਨੇ ਕੁ ਲੋਕਾਂ ਨੂੰ ਅਹ, ਸੱਟਾਂ ਲੱਗੀਆਂ?
ਤੀਹ ਪੈਂਤੀ ਜਣਾਂ ਨੂੰ ਸੱਟਾਂ ਵੱਜੀਆਂ ਵਾ।
ਗੰਭੀਰ ਕਿ ਮਾਮੂਲੀ?
ਗੰਭੀਰ ਗੰਭੀਰ ਸੱਟਾਂ ਵੱਜੀਆਂ, ਮੇਰੇ ਵੀ ਸਟਿਚਿਸ ਆਏ ਆ।
ਅੱਛਾ।
ਇਹ ਤੂੜੀ ਵਾਲਾ ਕੋਪੀ ਉਹਨੇ ਗਾੜੀ ਬ੍ਰੇਕ ਦੇਤੀ।
ਕਿੱਥੋਂ ਆਉਣ ਡਈ ਬੱਸ? ਤੇ ਜਾਣਾ ਕਿੱਥੇ ਸੀ?
ਅੰਮ੍ਰਿਤਸਰੋਂ ਜਾਣੀ ਜਲੰਧਰ ਜਲੰਧਰ ਨੂੰ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਦਸ ਵਜੇ ਦੀ ਗੱਲ ਹੈ।
ਤੇ ਮਤਲਬ ਹੋਇਆ ਕੀ, ਇੱਕਦਮ ਤੂੜੀ ਵਾਲਾ ਟਰੱਕ ਅੱਗੇ ਆ?
ਤੂੜੀ ਵਾਲੇ ਕਾਪੜੇ ਕੋਪੜੇ ਬ੍ਰੇਕ ਮਾਰਤੀ ਗਾੜੀ। ਮੈਂ ਤੂੜੀ ਵਾਲੇ ਖਲੋਤਾ ਹੀ ਨਹੀਂ ਤੇ ਉਹ ਖਲੋਤਾ ਨੂੰ ਸਵਾਰੀ ਸਵਾਰੀਆਂ ਵਿੱਚ ਨਿਕਲਦੇ ਨਿਕਲਦੇ ਸਵਾਰੀਆਂ ਹੋਣੀਆਂ ਕਿੰਨੀਆਂ ਨਾਲੇ ਸਵਾਰੀਆਂ ਸਾਰੇ ਤੀਹ ਪੈਂਤੀ ਹੋਣੀਆਂ।
ਅੱਛਾ। ਕਿੰਨੀਆਂ ਸਵਾਰੀਆਂ ਸੀ ਪੈਂਤੀ। ਕਿੰਨੀਆਂ ਸਵਾਰੀਆਂ ਨੂੰ ਸੱਟਾਂ ਲੱਗੀਆਂ ਵਿੱਚ? ਵੀਹ ਕੁ ਜਣੇ ਲੱਗੇ?
ਆ ਇੰਨੇ ਕੁ ਹੋਣੀਆਂ ਵੀਹ ਜਾਣੇ।
ਠੀਕ।
ਕੋਈ ਗੰਭੀਰ ਜ਼ਖਮੀ ਤੇ ਨਹੀਂ ਆਇਆ ਸੀ?
ਨਹੀਂ, ਜ਼ਿਆਦਾ ਨਹੀਂ ਹੈ, ਇਹ ਬੱਲਾਂ ਬੱਲਾਂ ਤੇ ਮੂੰਹ ਮਾਰਦੇ ਹੀ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਪੰਜਾਬ ਦੇ ਵਿੱਚ ਇਸ ਵੇਲੇ ਵੱਡਾ ਸੜਕੀ ਹਾਦਸਾ ਹੋ ਜਾਂਦਾ ਹੈ ਜਦੋਂ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਹੈ ਜਿਹੜਾ ਉਸ ਦੀ ਬੱਸ ਦੇ ਨਾਲ ਟੱਕਰ ਹੋ ਜਾਂਦੀ ਹੈ। ਜੀ ਹਾਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਜਿਹੜਾ ਅੰਮ੍ਰਿਤਸਰ ਤੋਂ ਜਲੰਧਰ ਵੱਲ ਨੂੰ ਆ ਰਹੀ ਸੀ, ਉੱਤੇ ਤੂੜੀ ਦੇ ਨਾਲ ਭਰਿਆ ਹੋਇਆ ਟਰੱਕ ਜਿਸ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਨੇ ਤੇ ਸਿੱਧਾ ਜਾ ਕੇ ਬੱਸ ਦੇ ਵਿੱਚ ਜਾ ਵੱਜਦਾ ਹੈ। ਜੀ ਹਾਂ, ਸਵਾਰੀਆਂ ਨੇ ਜਿਹੜੀਆਂ ਉਹਨਾਂ ਦੇ ਵਿਚਾਲੇ ਹੜਕੰਪ ਮੱਚ ਜਾਂਦਾ ਹੈ, ਹਫੜਾ ਦਫੜੀ ਮੱਚ ਜਾਂਦੀ ਹੈ, ਚੀਕ ਚਿਹਾੜਾ ਪੈ ਜਾਂਦਾ। ਹਾਲਾਂਕਿ ਆਸ-ਪਾਸ ਦੇ ਲੋਕ ਨੇ ਜਿਹੜੇ ਮੌਕੇ ਤੇ ਪਹੁੰਚਦੇ ਨੇ, ਸੜਕ ਸੁਰੱਖਿਆ ਟੀਮਾਂ ਨੂੰ ਬੁਲਾਇਆ ਜਾਂਦਾ। ਤਾਂ ਦੱਸਦੇ ਕਿ ਵੀਹ ਤੋਂ ਵੱਧ ਸਵਾਰੀਆਂ ਜ਼ਖਮੀ ਹੁੰਦੀਆਂ ਨੇ। ਤਾਂ ਮੌਕੇ ਦੀਆਂ ਤਸਵੀਰਾਂ ਦੇਖ ਲੈਂਦੇ ਆ। ਤਸਵੀਰਾਂ ਤੋਂ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨੀ ਜ਼ੋਰਦਾਰ ਭਿਆਨਕ ਟੱਕਰ ਹੋਏਗੀ, ਕਿਉਂਕਿ ਬੱਸ ਦਾ ਜਿਹੜਾ ਅਗਲਾ ਹਿੱਸਾ ਪੂਰੇ ਤਰੀਕੇ ਦੇ ਨਾਲ ਉਹ ਟੁੱਟਿਆ ਹੋਇਆ ਨਜ਼ਰ ਆ ਰਿਹਾ ਹੈ। ਤਾਂ ਦੱਸਦੇ ਕਿ ਵੀਹ ਤੋਂ ਵੱਧ ਸਵਾਰੀਆਂ ਨੇ ਜਿਹੜੀਆਂ ਜ਼ਖਮੀ ਹੋਈਆਂ ਨੇ, ਉਹਨਾਂ ਨੂੰ ਨਜ਼ਦੀਕਲੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਿਆ ਜਾ ਰਿਹਾ ਕਿ ਜਿਸ ਟਰੱਕ ਦੇ ਨਾਲ ਇਹ ਹਾਦਸਾ ਵਾਪਰਿਆ, ਉਹ ਟਰੱਕ ਹੈ ਜਿਹੜਾ ਮੌਕੇ ਦਾ ਫਾਇਦਾ ਉਠਾਉਂਦਾ ਹੋਏ ਟਰੱਕ ਲੈ ਕੇ ਫਰਾਰ ਹੋ ਗਿਆ। ਜੀ ਹਾਂ, ਯਾਨੀ ਕਿ ਟਰੱਕ ਚਾਲਕ ਮੌਕੇ ਤੋਂ ਰਫੂ ਚੱਕਰ ਹੋ ਜਾਂਦਾ ਹੈ। ਮੌਕੇ ਤੇ ਪੁਲਿਸ ਨੇ ਪਹੁੰਚ ਕੇ ਟ੍ਰੈਫਿਕ ਨੂੰ ਬਹਾਲ ਕਰਾਉਂਦੇ ਹੋਏ ਅਗਲੀ ਕਾਰਵਾਈ ਹੈ ਜਿਹੜੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਜਿਸ ਵੇਲੇ ਹਾਦਸਾ ਵਾਪਰਿਆ ਸੜਕ ਦੇ ਉੱਤੇ ਟ੍ਰੈਫਿਕ ਹੀ ਟ੍ਰੈਫਿਕ ਹੋ ਗਿਆ ਸੀ, ਲੋਕਾਂ ਦਾ ਆਉਣਾ ਜਾਣਾ ਮੁਸ਼ਕਿਲ ਹੋ ਗਿਆ ਸੀ। ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਨੂੰ ਮੁੜ ਤੋਂ ਬਹਾਲ ਕਰ ਦਿੱਤਾ।
ਇਹ ਟਰੱਕ ਦੇ ਮਗਰ ਵੱਜ ਮਾਰੀ ਹੈ, ਵੱਜ ਗਈ ਆ ਤੇ ਸਵਾਰੀਆਂ ਨੂੰ ਸੱਟਾਂ ਸੁੱਟਾਂ ਲੱਗੀਆਂ।
ਅੱਛਾ ਜੀ।
ਵੇਖਦੇ ਆ ਜੋ ਬਣਦੀ ਕਾਰਵਾਈ ਡਰਾਈਵਰ ਦੇ ਹਿਸਾਬ।
ਕਿੰਨੀਆਂ ਕੁ ਸਵਾਰੀਆਂ ਨੂੰ ਸੱਟਾਂ ਲੱਗੀਆਂ ਜੀ?
ਹਾਂਜੀ, ਬਸ ਅਸੀਂ ਆਏ ਹਾਂ, ਹੁਣ ਜਾ ਕੇ ਵੇਖਦੇ ਹਾਂ ਸਾਰਾ ਜੋ ਹਿਸਾਬ ਜੋ ਉਹਦਾ ਰਿਜ਼ਲਟ ਆਉਣਗੇ, ਉਸ ਹਿਸਾਬ ਤੇ ਕਾਰਵਾਈ ਹੋ ਜਾਊਗੀ।
ਕਿੰਨੀਆਂ ਕੁ? ਠੀਕ ਹੈ। ਠੀਕ ਹੈ।
ਅਸੀਂ ਸ਼ਹੀਦਾਂ ਸਾਹਿਬ ਤੋਂ ਚੁਪਹਿਰਾ ਕੱਟ ਕੇ ਆ ਰਹੇ ਸੀਗੇ ਤੇ ਦਸ ਕੁ ਦਾ ਟਾਈਮ ਸੀ ਤੇ ਅਸੀਂ ਬੈਠੇ ਸੀਗੇ ਤੇ ਪਤਾ ਨਹੀਂ ਸ਼ਾਇਦ ਗੱਡੀ ਆ ਗਈ ਜਾਂ ਟਰੱਕ ਕੁਛ ਆ ਗਿਆ, ਇੱਕਦਮ ਬ੍ਰੇਕ ਮਾਰੀ, ਸਾਰੀਆਂ ਸਵਾਰੀਆਂ ਖਿੱਲਰ ਗਈਆਂ ਬੱਸ 'ਚ।
ਅੱਛਾ ਜੀ। ਤੇ ਜਾਣਾ ਕਿੱਥੇ ਸੀ ਤੁਸੀਂ?
ਜਲੰਧਰ।
ਜਲੰਧਰ ਜਾਣਾ।
ਹਾਂਜੀ।
ਕਿੰਨੇ ਵਜੇ ਦੀ ਗੱਲ ਹੈਗੀ ਹੈ?
ਦਸ ਵਜੇ ਦੀ ਗੱਲ ਆ।
ਦਸ ਵਜੇ।
ਹਾਂਜੀ।
ਠੀਕ।
ਕਿੰਨੇ ਕੁ ਲੋਕੀ ਜ਼ਖਮੀ ਹੋਏ ਸੀ?
ਹੋ ਗਿਆ, ਕਾਫੀ ਲੋਕੀ ਜ਼ਖਮੀ ਹੋ ਗਿਆ।
ਪੈਂ- ਪੈਂਤੀ ਸਵਾਰੀਆਂ ਸੀ ਵਿੱਚ, ਤਕਰੀਬਨ ਪੱਚੀ ਕੁ ਜਣੇ ਹੋ ਗਏ ਜੀ।
ਤੇ ਹਾਂ, ਵੀਹ ਕੁ ਵੀਹ ਕੁ ਜਾਣੇ ਹੋਣੇ ਆ ਜ਼ਖਮੀ।
ਕੋਈ ਗੰਭੀਰ ਜ਼ਖਮੀ ਵੀ ਹੋਇਆ ਜਿਵੇਂ?
ਹਾਂਜੀ, ਥੋੜੇ ਕੁ ਵਿੱਚ ਗੰਭੀਰ ਵੀ ਹੋਏ ਆ।
ਠੀਕ।
ਥੋੜੇ ਕਿੱਦਾਂ ਦੇ ਵੀ ਜਿਹਨਾਂ ਨੂੰ ਨਹੀਂ ਵੀ ਲੱਗੀਆਂ ਸੱਟਾਂ।
ਠੀਕ ਠੀਕ।
ਹਾਂਜੀ।
ਅਸੀਂ ਬੱਸ 'ਚ ਜਾ ਰਹੇ ਸੀ ਤੇ ਬੱਸ ਦਾ ਐਕਸੀਡੈਂਟ ਹੋ ਗਿਆ। ਅੱਗੇ ਟਰੱਕ ਸੀ ਤੇ ਪਿੱਛੇ ਕਾਰ ਵਾਲੇ ਨੇ ਇੱਕਦਮ ਬ੍ਰੇਕ ਮਾਰੀ ਤੇ ਡਰਾਈਵਰ ਨੇ ਵੀ ਬ੍ਰੇਕ ਮਾਰੀ ਤੇ ਸਾਰੇ ਇੱਕਦਮ ਅ, ਬੇ ਨਾਲ ਐਕਸੀਡੈਂਟ ਹੋ ਗਿਆ ਉਹਦੇ ਨਾਲ।
ਕਿੰਨੇ ਕੁ ਵਜੇ ਕਿੰਨੇ ਕੁ ਵਜੇ ਦੀ ਗੱਲ ਜੀ?
ਇਹ ਸਾਢੇ ਦਸ ਵਜੇ ਦੀ ਗੱਲ ਹੈ।
ਤੁਸੀਂ ਕਿੱਥੇ ਜਾਣਾ ਜੀ?
ਅਸੀਂ ਲੁਧਿਆਣੇ ਜਾਣਾ ਸੀ।
ਲੁਧਿਆਣੇ ਜਾਣਾ। ਕਿੰਨੇ ਮੈਂਬਰ ਸੀ ਤੁਹਾਡੇ ਨਾਲ?
ਸਾਡੇ ਨਾਲ ਤੇ ਤਿੰਨ ਮੈਂਬਰ ਸੀ, ਇੱਕ ਛੋਟਾ ਛੋਟੀ ਗੁੜੀਆ ਸੀ ਤੇ ਮਦਰ।
ਕਿੱਥੋਂ ਆ ਰਹੇ ਸੀ?
ਅਸੀਂ ਅੰਮ੍ਰਿਤਸਰੋਂ ਆ ਰਹੇ ਸੀ।
ਕਿੰਨੇ ਕੁ ਲੋਕਾਂ ਨੂੰ ਅਹ, ਸੱਟਾਂ ਲੱਗੀਆਂ?
ਤੀਹ ਪੈਂਤੀ ਜਣਾਂ ਨੂੰ ਸੱਟਾਂ ਵੱਜੀਆਂ ਵਾ।
ਗੰਭੀਰ ਕਿ ਮਾਮੂਲੀ?
ਗੰਭੀਰ ਗੰਭੀਰ ਸੱਟਾਂ ਵੱਜੀਆਂ, ਮੇਰੇ ਵੀ ਸਟਿਚਿਸ ਆਏ ਆ।
ਅੱਛਾ।
ਇਹ ਤੂੜੀ ਵਾਲਾ ਕੋਪੀ ਉਹਨੇ ਗਾੜੀ ਬ੍ਰੇਕ ਦੇਤੀ।
ਕਿੱਥੋਂ ਆਉਣ ਡਈ ਬੱਸ? ਤੇ ਜਾਣਾ ਕਿੱਥੇ ਸੀ?
ਅੰਮ੍ਰਿਤਸਰੋਂ ਜਾਣੀ ਜਲੰਧਰ ਜਲੰਧਰ ਨੂੰ।
ਤੇ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਦਸ ਵਜੇ ਦੀ ਗੱਲ ਹੈ।
ਤੇ ਮਤਲਬ ਹੋਇਆ ਕੀ, ਇੱਕਦਮ ਤੂੜੀ ਵਾਲਾ ਟਰੱਕ ਅੱਗੇ ਆ ਗਿਆ?
ਤੂੜੀ ਵਾਲੇ ਕਾਪੜੇ ਕੋਪੜੇ ਬ੍ਰੇਕ ਮਾਰਤੀ ਗਾੜੀ। ਮੈਂ ਤੂੜੀ ਵਾਲੇ ਖਲੋਤਾ ਹੀ ਨਹੀਂ ਤੇ ਉਹ ਖਲੋਤਾ ਨੂੰ ਸਵਾਰੀ ਸਵਾਰੀਆਂ ਵਿੱਚ ਨਿਕਲਦੇ ਨਿਕਲਦੇ।
ਅੱਛਾ। ਕਿੰਨੀਆਂ ਸਵਾਰੀਆਂ ਸੀ ਵਿੱਚ?
ਸਵਾਰੀਆਂ ਹੋਣੀਆਂ ਕਿੰਨੀਆਂ ਨਾਲੇ ਸਵਾਰੀਆਂ ਸਾਰੇ ਤੀਹ ਪੈਂਤੀ ਹੋਣੀਆਂ।
ਪੈਂਤੀ। ਕਿੰਨੀਆਂ ਸਵਾਰੀਆਂ ਨੂੰ ਸੱਟਾਂ ਲੱਗੀਆਂ ਵਿੱਚ? ਵੀਹ ਕੁ ਜਣੇ ਲੱਗੇ?
ਆ ਇੰਨੇ ਕੁ ਹੋਣੀਆਂ, ਵੀਹ ਜਾਣੇ।
ਠੀਕ।
ਕੋਈ ਗੰਭੀਰ ਜ਼ਖਮੀ ਤੇ ਨਹੀਂ?